ਉਹਨਾਂ ਦੇ ਫੈਸਲੇ ਜਿੰਨੇ ਵੀ ਕੀਤੇ ਜਾ ਰਹੇ ਆ, ਉਹ ਸਾਰੇ ਹੀ ਪੰਜਾਬ ਦੇ ਲੋਕ ਵਿਰੋਧੀ ਆ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਆਮ ਪਬਲਿਕ ਆ, ਕਿਉਂਕਿ ਉਹ ਸਰਕਾਰ ਜਿਹੜੀ ਆ ਆਪਣੇ ਵਾਅਦਿਆਂ ਵਿੱਚ ਫੇਲ ਹੋ ਚੁੱਕੀ ਆ। ਬਿਜਲੀ ਬਿੱਲ 2025 ਲਾਗੂ ਹੋ ਜਾਂਦਾ ਤੇ ਪੰਜਾਬ ਦੇ ਲੋਕਾਂ ਦੇ ਕੀ, ਸਮੁੱਚੇ ਹਿੰਦੁਸਤਾਨ ਦੇ ਲੋਕਾਂ ਦਾ ਜਿਹੜਾ ਵਾ ਉਹ ਨੱਕ 'ਚ ਦਮ ਹੋ ਜਾਊਗਾ।
ਮੁੰਬਈ ਦੀ ਗੱਲ ਕਰੀਏ, ਉੜੀਸਾ ਦੀ ਗੱਲ ਕਰੀਏ, ਉੱਥੇ ਜਿੱਥੇ ਪਬਲਿਕ ਯੂਟਿਲਿਟੀ ਸੈਕਟਰ ਵਾਲੇ ਹੈਗੇ ਆ, ਉਹਨਾਂ ਨਾਲੋਂ ਡਬਲ ਦੇ ਨੀਅਰ ਰੇਟ ਨੇ ਟੈਰਿਫ ਦੇ ਇਲੈਕਟ੍ਰਿਸਿਟੀ ਦੇ।
ਕੁਝ ਨਹੀਂ ਕਰ ਰਹੀ। ਹਾਈ ਕੋਰਟ ਚਲੇ ਗਈ, ਉੱਧਰ ਚਲੇ ਗਈ, ਕੇਸ ਡਿਫੈਂਡ ਕਰਾਂਗੇ, ਆਹ ਕਰਾਂਗੇ, ਇਸ ਤੋਂ ਇਲਾਵਾ ਕੁਝ ਨਹੀਂ ਕਰਦੀ। ਇਹ ਸੜਕਾਂ 'ਤੇ ਉਤਰਨਾ ਪੈਣਾ। ਕੱਲ ਪਰਸੋਂ 80 ਪੈਸੇ ਵਧਾਤੇ, ਅਗਲੇ ਮਹੀਨੇ ਫੇਰ ਵਧਾ ਰਹੇ ਆ, ਉਹ 12-13 ਰੁਪਏ ਯੂਨਿਟ ਤੇ ਲੈ ਜਾਣਾ।
ਚਾਹੇ ਉਹ ਮਤਲਬ ਲੋਕਾਂ ਨੂੰ ਬਿਜਲੀ ਫਰੀ ਮਿਲ ਰਹੀ ਹੈ 6 ਯੂਨਿਟ, 300 ਯੂਨਿਟ, ਉਹ ਖਤਮ, ਯਾਨੀ ਸਾਰੀਆਂ ਹੀ ਸਬਸਿਡੀਆਂ ਖਤਮ।
10-15 ਮਿੰਟਾਂ ਤੱਕ ਅਸੀਂ ਸਟੇਜ ਤੋਂ ਐਲਾਨ ਕਰਨਾ ਸਾਰੀ ਰੂਪਰੇਖਾ ਦਾ, ਉਹ ਤੁਹਾਨੂੰ ਸਾਰਾ ਹੀ ਪਤਾ ਲੱਗ ਜਾਣਾ।
ਇਹ ਲੋਡ ਗਰੋਥ ਬਹੁਤ ਵੱਧਦੀ ਹੈ, ਹਰ ਸਾਲ ਵੱਧਦੀ ਹੈ। ਇਹ ਸਿਟੀ ਦੇ ਵਿੱਚ ਜਦੋਂ ਸਾਡੇ ਕੋਲ ਜ਼ਮੀਨਾਂ ਪਈਆਂ ਨੇ, ਲੋਡ ਗਰੋਥ ਹੁੰਦੀ ਹੈ ਤੇ ਕੱਲ ਨੂੰ ਅਸੀਂ ਜਦੋਂ ਗ੍ਰਿਡ ਲਾਣਾ, ਕੋਈ ਲਾਣਾ ਪ੍ਰੋਜੈਕਟ, ਤਾਂ ਉਹ ਸਾਨੂੰ ਇਹ ਜ਼ਮੀਨਾਂ ਕੰਮ ਆਉਂਦੀ ਹੈ, ਸਟ੍ਰੈਟੇਜਿਕ ਲੋਕੇਸ਼ਨਾਂ ਨੇ।
10 ਤੋਂ 15 ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਸਮੁੱਚੇ ਰੋਕ ਇਹ ਇੱਕ ਚੇਤਾਵਨੀ ਦਾ ਦੇਣ ਵਾਸਤੇ ਆਏ ਆਪਾਂ ਬਿਜਲੀ ਮੰਤਰੀ ਲੁਧਿਆਣੇ ਨੂੰ। ਦੇਖੋ,
ਇਹ ਪ੍ਰੋਟੈਸਟ ਦਾ ਕਾਰਨ ਦੋ ਨੇ ਜੀ। ਇੱਕ ਤਾਂ ਪੰਜਾਬ ਸਰਕਾਰ ਦੀ ਜਿਹੜੀ ਨੀਤੀ ਹੈ ਜ਼ਮੀਨਾਂ ਵੇਚਣ ਦੀ, ਸਰਕਾਰੀ ਜ਼ਮੀਨਾਂ, ਉਹ ਸਰਕਾਰੀ ਜ਼ਮੀਨਾਂ ਵੀ ਸਰਕਾਰ ਨੇ ਨਹੀਂ ਖਰੀਦੀਆਂ ਹੋਈਆਂ, ਉਹ ਲੋਕਾਂ ਨੇ ਜਿਹੜੀਆਂ ਹੈਗੀਆਂ ਜਦੋਂ ਬਿਜਲੀ ਬੋਰਡ ਬਣਿਆ ਉਦੋਂ ਦਾਨ ਕੀਤੀਆਂ ਹੋਈਆਂ।
ਕਿਉਂਕਿ ਜਿੰਨੀਆਂ ਵੀ ਬਿਜਲੀ ਬੋਰਡ ਸਾਡੇ ਪੰਜਾਬ ਦੇ ਜਿੰਨੇ ਬਿਜਲੀ ਬੋਰਡ ਦੇ ਅਦਾਰੇ ਆ, ਬਹੁਤ ਸਾਰੀਆਂ ਜ਼ਮੀਨਾਂ ਵਾ 10-10 ਕਿੱਲਿਆਂ, 20-20 ਕਿੱਲਿਆਂ, 100 ਕਿੱਲੇ ਵਿੱਚ, ਉਹ ਸਰਕਾਰ ਚਾਹੁੰਦੀ ਆ ਕਿ ਵੇਚ ਕੇ ਤੇ ਆਪਾਂ ਆਪਣੇ ਤਿਜੋਰੀਆਂ ਭਰੀਏ।
2003 ਦਾ ਐਕਟ ਕਹਿੰਦਾ ਹੈ ਵੀ ਲਾਇਸੈਂਸੀ, ਜਿਵੇਂ PSPCL Punjab ਦੇ ਵਿੱਚ ਲਾਇਸੈਂਸੀ ਹੈ, ਉਹੀ ਸਿਰਫ ਬਿਜਲੀ ਵੇਚ ਸਕਦਾ ਹੈ। ਉਹਦੇ 'ਚ ਸੀਗਾ ਵੀ ਲਾਇਸੈਂਸੀ ਕਈ ਹੋ ਸਕਦੇ ਆ, ਪਰ ਉਹ ਸਿਰਫ ਆਪਣੇ ਆਪਣੇ ਨੈਟਵਰਕ ਤੋਂ ਬਿਜਲੀ ਵੇਚਣਗੇ।
ਜ਼ਮੀਨਾਂ ਵੇਚਣ ਡਿਆ ਵੀ ਆ, ਅਸੀਂ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਵੇਚਣ ਦੇਵਾਂਗੇ, ਕਿਉਂਕਿ ਜ਼ਮੀਨਾਂ ਲੋਕਾਂ ਨੇ ਦਾਨ ਚ ਦਿੱਤੀਆਂ, ਉਹ ਕਿਸੇ ਵੀ ਕੀਮਤ ਤੇ ਨਹੀਂ ਆਪਾਂ ਵਿਕਣ ਦੇਵਾਂਗੇ। ਨੰਬਰ 2,
ਕਾਰਵਾਈ ਹੋਣੀ ਹੈ, ਅਸੀਂ ਸਰਕਾਰ ਨੂੰ ਅੱਗੇ ਫਾਰਵਰਡ ਕਰਦੇ ਹਾਂ ਤਾਂ ਕਿ ਇਸ ਤੇ ਜੋ ਵੀ ਸਰਕਾਰ ਦੇ ਹੁਕਮ ਹੋਣਗੇ, ਕਾਰਵਾਈ ਹੋਏਗੀ, ਉਹ ਇਸ ਤੇ ਕੀਤੀ ਜਾ ਸਕੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ ਇਸ ਵੇਲੇ ਮੌਜੂਦ ਹਾਂ ਫਿਰੋਜ਼ਪੁਰ ਰੋਡ ਤੇ। ਸਭ ਤੋਂ ਪਹਿਲਾਂ ਇਹ ਤਸਵੀਰਾਂ ਤੁਹਾਡੇ ਨਾਲ ਰੋਸ਼ਨ ਕਰ ਰਹੇ ਹਾਂ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋਏ ਨੇ। 16 ਤੋਂ ਵੱਧ ਜਿਹੜੀਆਂ ਜਥੇਬੰਦੀਆਂ ਨੇ ਅੱਜ ਸੜਕਾਂ ਤੇ ਉਤਰੀਆਂ ਨੇ ਤੇ ਨਾਲ ਹੀ ਕੈਬਨਿਟ ਜਿਹੜੇ ਬਿਜਲੀ ਮੰਤਰੀ ਨੇ, ਪੰਜਾਬ ਬਿਜਲੀ ਮੰਤਰੀ Sanjeev Arora ਦੇ ਆਵਾਸ ਦੇ ਬਾਹਰ ਇਹਨਾਂ ਨੇ ਘੇਰਾਵ ਕਰਨਾ ਹੈ। ਭਾਰੀ ਸੁਰੱਖਿਆ ਬਲ ਤਾਇਨਾਤ ਹੈ ਤੇ ਮੰਗਾਂ ਕੀ ਨੇ, ਕਿਸ ਕਾਰਨ ਸੰਘਰਸ਼ ਕੀਤਾ ਜਾ ਰਿਹਾ ਹੈ, ਗੱਲਬਾਤ ਜ਼ਰੂਰ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਕੀ ਨਾਂ ਹੈ?
ਮੇਰਾ ਨਾਮ ਗੁਰਵੇਲ ਸਿੰਘ ਬਾਦਪੁਰੀਆ ਪ੍ਰਧਾਨ ਇੰਪਲਾਈ ਫੈਡਰੇਸ਼ਨ ਪੰਜਾਬ, ਸਕੱਤਰ ਜੁਆਇੰਟ ਫੋਰਮ ਏਕਤਾ ਮੰਚ ਪੰਜਾਬ।
ਜੀ, ਜੀ।
ਅੱਜ ਕਾਰਨ ਕੀ ਬਣਿਆ ਕਿ ਅੱਜ ਇੰਨੀਆਂ ਜਥੇਬੰਦੀਆਂ ਇੱਕ ਮੰਚ ਤੇ ਖੜੀ ਹੋਈਆਂ ਨੇ, ਭਾਰੀ ਸੁਰੱਖਿਆ ਬਲ ਤਾਇਨਾਤ ਹੈ, ਤੇ ਲੋੜ ਕੀ ਪੈ ਗਈ ਅੱਜ ਸੜਕਾਂ ਤੇ ਉਤਰਨ ਦੀ?
ਲੋੜ ਇਸ ਗੱਲ ਦੀ ਪੈ ਗਈ ਕਿ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਪੰਜਾਬ 'ਚ, ਉਹਨਾਂ ਦੇ ਫੈਸਲੇ ਜਿੰਨੇ ਵੀ ਕੀਤੇ ਜਾ ਰਹੇ ਆ, ਉਹ ਸਾਰੇ ਹੀ ਪੰਜਾਬ ਦੇ ਲੋਕ ਵਿਰੋਧੀ ਆ, ਚਾਹੇ ਉਹ ਕਿਸਾਨ ਨੇ, ਚਾਹੇ ਉਹ ਮਜ਼ਦੂਰ ਨੇ, ਚਾਹੇ ਉਹ ਮੁਲਾਜ਼ਮ ਨੇ, ਚਾਹੇ ਆਮ ਪਬਲਿਕ ਆ। ਕਿਉਂਕਿ ਉਹ ਸਰਕਾਰ ਜਿਹੜੀ ਆ ਆਪਣੇ ਵਾਅਦਿਆਂ ਵਿੱਚ ਫੇਲ ਹੋ ਚੁੱਕੀ ਆ, ਹਰ ਗੱਲ 'ਚ ਫੇਲ ਹੋ ਚੁੱਕੀ ਆ। ਹੁਣ ਉਹ ਕੀ ਡੈਬੀ ਕਰਨ ਕਿ ਪੰਜਾਬ ਬਿਜਲੀ ਪਾਵਰਕੌਮ ਦੀਆਂ ਜ਼ਮੀਨਾਂ ਵੇਚਣ ਡੈ ਪਈ ਆ। ਅਸੀਂ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਨਹੀਂ ਵੇਚਣ ਦੇਵਾਂਗੇ, ਕਿਉਂਕਿ ਜ਼ਮੀਨਾਂ ਲੋਕਾਂ ਨੇ ਦਾਨ 'ਚ ਦਿੱਤੀਆਂ, ਉਹ ਕਿਸੇ ਵੀ ਕੀਮਤ ਤੇ ਨਹੀਂ ਆਪਾਂ ਵਿਕਣ ਦੇਵਾਂਗੇ। ਨੰਬਰ 2, ਉਧਰੋਂ ਕੇਂਦਰ ਦੀ ਸਰਕਾਰ ਆ, ਉਹ ਬਿਜਲੀ ਐਕਟ 2005 ਲੈ ਕੇ ਆ ਰਹੀ ਆ, 2025। ਉਸ ਤੋਂ ਪਹਿਲਾਂ ਉਹ 14 ਤੋਂ ਲਗਾਤਾਰ ਉਹ ਬਿੱਲ ਲੈ ਕੇ ਆ ਰਹੀ ਆ। ਪਰ ਜੇਕਰ ਉਹ ਬਿਜਲੀ ਬਿੱਲ 2025 ਲਾਗੂ ਹੋ ਜਾਂਦਾ ਤੇ ਪੰਜਾਬ ਦੇ ਲੋਕਾਂ ਦੇ ਕੀ, ਸਮੁੱਚੇ ਹਿੰਦੁਸਤਾਨ ਦੇ ਲੋਕਾਂ ਦਾ ਜਿਹੜਾ ਵਾ ਉਹ ਨੱਕ 'ਚ ਦਮ ਹੋ ਜਾਊਗਾ।
ਜੀ, ਕੀ ਕਮੀਆਂ ਨੇ ਉਸ ਬਿੱਲ ਦੇ ਵਿੱਚ, ਕੀ ਕੁਝ ਕਮੀਆਂ ਨੇ ਜੇ ਤੁਹਾਨੂੰ ਡਰ ਲੱਗ ਰਿਹਾ ਕਿ ਜੇ ਉਹ ਕਾਨੂੰਨ ਬਣ ਜਾਂਦਾ ਹੈ ਫਿਰ ਘਾਟਾ ਹੋਣ ਵਾਲਾ ਹੈ? ਤੁਸੀਂ ਪੰਜਾਬ ਦੀ ਗੱਲ ਕੀਤੀ ਹੈ, ਦੇਸ਼ ਦੀ ਗੱਲ ਕਰ ਰਹੇ ਹੋ।
ਉਹ ਬਿਜਲੀ ਬਿੱਲ ਐਕਟ ਵਿੱਚ ਲੋਕਾਂ ਦੇ ਵਾਸਤੇ ਕੁਝ ਨਹੀਂ ਗਾ, ਉਹ ਕੇਵਲ ਤੇ ਕੇਵਲ ਕਾਰਪੋਰੇਟ ਘਰਾਣਿਆਂ ਵਾਸਤੇ ਆ, ਅਡਾਨੀ ਵਾਸਤੇ ਆ, ਅੰਬਾਨੀ ਵਾਸਤੇ ਆ, ਠੀਕ ਹੈ, ਲੋਕਾਂ ਵਾਸਤੇ, ਆਮ ਪਬਲਿਕ ਵਾਸਤੇ ਕੁਝ ਨਹੀਂ ਗਾ, ਨਾ ਮਜ਼ਦੂਰ ਵਾਸਤੇ, ਕਿਉਂਕਿ ਸਬਸਿਡੀ ਬੰਦ ਹੋ ਜਾਣੀ ਆ। ਮਿਲਦੀਆਂ ਜੋ ਸਬਸਿਡੀ ਮਿਲਦੀਆਂ ਸਭ ਬੰਦ ਹੋ ਜਾਣੀਆਂ ਵਾ ਜਨਵਰੀ 26 ਤੋਂ, ਜੇ ਉਹ ਲਾਗੂ ਹੋ ਜਾਂਦਾ ਤੇ।
ਇਹ ਜਿਹੜੀਆਂ 300 ਯੂਨਿਟਾਂ ਫ੍ਰੀ ਮਿਲ ਰਹੀਆਂ ਨੇ, ਉਸ ਸਬਸਿਡੀ ਦੀ ਗੱਲ ਕਰ ਰਹੇ ਹੋ?
ਸਾਰੀਆਂ ਜੋ ਵੀ ਮਿਲਦੀਆਂ, ਚਾਹੇ ਉਹ ਟਿਊਬਵੈੱਲਾਂ ਨੂੰ ਮੁਫਤ ਬਿਜਲੀ ਮਿਲ ਰਹੀ ਆ, ਉਹ ਵੀ ਖਤਮ, ਚਾਹੇ ਉਹ ਮਤਲਬ ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ 6 ਯੂਨਿਟ, 300 ਯੂਨਿਟ, ਉਹ ਖਤਮ, ਯਾਨੀ ਸਾਰੀਆਂ ਹੀ ਸਬਸਿਡੀਆਂ ਖਤਮ, ਬਰਾਬਰ ਲੋਕਾਂ ਨੂੰ ਬਿੱਲ ਮਿਲਣਗੇ।
ਬਿਜਲੀ ਵਿਭਾਗ ਦੀਆਂ ਕਿਹੜੀਆਂ ਜ਼ਮੀਨਾਂ ਦੀ ਗੱਲ ਕਰ ਰਹੇ ਹੋ ਜਿਹੜੀਆਂ ਆਰੋਪ ਲਾਏ ਜਾ ਰਹੇ ਨੇ ਕਿ ਉਹ ਵੇਚਣਾ ਚਾਹੁੰਦੇ ਨੇ ਸਰਕਾਰ ਦੇ ਨੁਮਾਇੰਦੇ ਜਿਹੜੇ ਨੇ?
ਕਿਉਂਕਿ ਜਿੰਨੀਆਂ ਵੀ ਬਿਜਲੀ ਬੋਰਡ ਸਾਡੇ ਪੰਜਾਬ ਦੇ ਜਿੰਨੇ ਬਿਜਲੀ ਬੋਰਡ ਦੇ ਅਦਾਰੇ ਆ, ਬਹੁਤ ਸਾਰੀਆਂ ਜ਼ਮੀਨਾਂ ਵਾ 10-10 ਕਿੱਲਿਆਂ, 20-20 ਕਿੱਲਿਆਂ, 100 ਕਿੱਲੇ ਵਿੱਚ, ਉਹ ਸਰਕਾਰ ਚਾਹੁੰਦੀ ਆ ਕਿ ਵੇਚ ਕੇ ਤੇ ਆਪਾਂ ਆਪਣੇ ਤਿਜੋਰੀਆਂ ਭਰੀਏ। ਲੋਕਾਂ ਵਾਸਤੇ ਉਹਦਾ ਫਾਇਦਾ ਕੋਈ ਨਹੀਂ। ਕੱਲ ਨੂੰ ਬਿਜਲੀ ਘਰ ਸਾਨੂੰ ਹੋਰ ਬਣਾਉਣ ਦੀ ਲੋੜ ਪੈਂਦੀ ਆ ਤੇ ਕਿੱਥੇ ਬਣਾਵਾਂਗੇ ਆਪਾਂ? ਫਿਰ ਜ਼ਮੀਨ ਕਿੱਥੋਂ ਖਰੀਦਾਂਗੇ? ਯਾਨੀ ਉਹ ਜਿਹੜੀ ਆ ਜ਼ਮੀਨਾਂ ਵੇਚਣ ਚਾਹੁੰਦੀ ਆ, ਅਸੀਂ ਉਹ ਨਹੀਂ ਵੇਚਣ ਦਿੰਦੇ, ਕਿਉਂਕਿ ਲੋਕਾਂ ਨੇ ਦਿੱਤੀਆਂ ਦਾਨ ਚ, ਚਾਹੇ ਉਹ ਆਮ ਲੋਕਾਂ ਦਿੱਤੀਆਂ ਵਾ, ਚਾਹੇ ਉਹ ਪੰਚਾਇਤਾਂ ਨੇ ਦਿੱਤੀਆਂ ਵਾ, ਦਿੱਤੀਆਂ ਦਾਨ ਚ। ਬਿਜਲੀ ਬੋਰਡ ਲੋਕਾਂ ਨੂੰ ਸੁਧਾਰ ਕਰਨ ਵਾਸਤੇ, ਲੋਕਾਂ ਵਾਸਤੇ ਬਿਜਲੀ ਸਪਲਾਈ ਨੂੰ ਪਹੁੰਚਾਉਣ ਵਾਸਤੇ, ਔਰ ਉਹ ਵੇਚ ਰਹੇ ਆ, ਅਸੀਂ ਉਹਨੂੰ ਕਿਸੇ ਕੀਮਤ ਤੇ ਨਹੀਂ ਵੇਚਣ ਦੇਵਾਂਗੇ।
ਅੱਜ ਲਗਭਗ ਕਿੰਨੀਆਂ ਜਥੇਬੰਦੀਆਂ?
ਲਗਭਗ 17 ਜਥੇਬੰਦੀਆਂ ਬਿਜਲੀ ਮੁਲਾਜ਼ਮਾਂ ਦੀਆਂ ਵਾ ਔਰ 10 ਤੋਂ 15 ਜਥੇਬੰਦੀਆਂ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਵਾ। ਸਮੁੱਚੇ ਰੋਸ 'ਚ ਇਹ ਇੱਕ ਚੇਤਾਵਨੀ ਦਾ ਦੇਣ ਵਾਸਤੇ ਆਏ ਆਪਾਂ ਬਿਜਲੀ ਮੰਤਰੀ ਲੁਧਿਆਣੇ ਨੂੰ। ਇਸ ਤੋਂ ਬਾਅਦ ਜੇਕਰ ਉਹ ਇਸ ਗੱਲ ਤੋਂ ਪਿੱਛੇ ਨਾ ਹਟੇ ਤਾਂ ਅੱਜ ਤੋਂ ਬਾਅਦ ਅਗਲਾ ਜਿਹੜਾ ਸੰਘਰਸ਼ ਐਲਾਨ ਆ ਉਹ ਹੋਣ ਹੀ ਵਾਲਾ ਵਾ। ਸੋ ਅਗਲੀ ਗੱਲ ਜਿਹੜੀ ਮੈਂ ਸਮਝਦਾ ਕਿ ਢਿੱਲੋਂ ਸਾਹਿਬ ਸਾਡੇ ਧਰਨਾ ਕਰਨਗੇ।
ਇੰਨੇ ਵੱਡੇ ਲੈਵਲ ਤੇ ਅੱਜ ਸੰਘਰਸ਼ ਕੀਤਾ ਜਾ ਰਿਹਾ ਹੈ, ਕੋਈ ਸਰਕਾਰ ਦਾ ਨੁਮਾਇੰਦਾ ਪਹੁੰਚਿਆ। ਸਭ ਤੋਂ ਪਹਿਲਾਂ ਆਪਣਾ ਨਾਂ ਦੱਸੋ ਤੇ ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ, ਕਿਉਂਕਿ ਲੰਬੇ ਸਮੇਂ ਤੋਂ ਜਦ ਵੀ ਕੋਈ ਗੱਲ ਹੁੰਦੀ ਹੈ ਜਾਂ ਕੋਈ ਪ੍ਰੋਟੈਸਟ ਦਾ ਹੀ ਜਿਹੜਾ ਹੈ ਸਹਾਰਾ ਆਮ ਜਨਤਾ ਨੂੰ ਲੈਣਾ ਪੈਂਦਾ ਹੈ।
ਮੇਰਾ ਨਾਮ ਹਰਮਨਦੀਪ ਹੈ ਜੀ, ਜਨਰਲ ਸਕੱਤਰ Association of Junior Engineer Punjab. ਤੇ ਇਹ ਜਿਹੜਾ ਅੱਜ ਦਾ ਪ੍ਰੋਟੈਸਟ ਹੈ, ਇਹ ਸਾਰੀ ਜਿਹੜੀ ਬਿਜਲੀ ਮੁਲਾਜ਼ਮਾਂ ਦੀ ਜਥੇਬੰਦੀਆਂ ਨੇ ਉਹ ਇਕੱਠੇ ਰਲ ਕੇ ਸਮੇਤ ਜਿਹੜੀ ਹੈਗੀ ਕਿਸਾਨ ਜਥੇਬੰਦੀਆਂ, ਇਹ ਅੱਜ ਦਾ ਪ੍ਰੋਟੈਸਟ ਚੱਲ ਰਿਹਾ। ਇਹ ਪ੍ਰੋਟੈਸਟ ਦਾ ਕਾਰਨ ਦੋ ਨੇ ਜੀ। ਇੱਕ ਤਾਂ ਪੰਜਾਬ ਸਰਕਾਰ ਦੀ ਜਿਹੜੀ ਨੀਤੀ ਹੈ ਜ਼ਮੀਨਾਂ ਵੇਚਣ ਦੀ, ਸਰਕਾਰੀ ਜ਼ਮੀਨਾਂ, ਉਹ ਸਰਕਾਰੀ ਜ਼ਮੀਨਾਂ ਵੀ ਸਰਕਾਰ ਨੇ ਨਹੀਂ ਖਰੀਦੀਆਂ ਹੋਈਆਂ, ਉਹ ਲੋਕਾਂ ਨੇ ਜਿਹੜੀਆਂ ਹੈਗੀਆਂ ਜਦੋਂ ਬਿਜਲੀ ਬੋਰਡ ਬਣਿਆ ਉਦੋਂ ਦਾਨ ਕੀਤੀਆਂ ਹੋਈਆਂ। ਅੱਜ ਉਹ ਜ਼ਮੀਨਾਂ ਸ਼ਹਿਰ ਦੇ ਸੈਂਟਰ ਦੇ ਵਿੱਚ ਨੇ। ਲੁਧਿਆਣੇ ਦੀ ਗੱਲ ਕਰੀਏ, ਸਰਾਭਾ ਨਗਰ ਦੀ ਹੋ ਗਈ, ਹੋਰ ਜ਼ਮੀਨਾਂ ਜਿਵੇਂ ਨੇ, ਉਹ ਪੂਰੇ ਪੰਜਾਬ ਦੇ ਸ਼ਹਿਰਾਂ 'ਚ ਅਲੱਗ-ਅਲੱਗ ਥਾਂ ਤੇ ਨੇ। ਗੱਲ ਇਹ ਹੈ ਵੀ ਇਹ ਜ਼ਮੀਨਾਂ ਲੋਕਾਂ ਨੇ ਦਾਨ ਕੀਤੀਆਂ ਨੇ, ਲੋਕਾਂ ਦੇ ਜਿਹੜਾ ਬਿਜਲੀ ਢਾਂਚਾ ਇਨਫਰਾਸਟ੍ਰਕਚਰ ਬਿਲਡ ਕਰਨ ਵਾਸਤੇ ਸੀਗੀਆਂ। ਕੱਲ ਨੂੰ ਇਹ ਲੋਡ ਗਰੋਥ ਬਹੁਤ ਵੱਧਦੀ ਹੈ, ਹਰ ਸਾਲ ਵੱਧਦੀ ਹੈ। ਇਸ ਸਿਟੀ ਦੇ ਵਿੱਚ ਜਦੋਂ ਸਾਡੇ ਕੋਲ ਜ਼ਮੀਨਾਂ ਪਈਆਂ ਨੇ, ਲੋਡ ਗਰੋਥ ਹੁੰਦੀ ਹੈ ਤੇ ਕੱਲ ਨੂੰ ਅਸੀਂ ਜਦੋਂ ਗ੍ਰਿਡ ਲਾਣਾ, ਕੋਈ ਲਾਣਾ ਪ੍ਰੋਜੈਕਟ, ਤਾਂ ਉਹ ਸਾਨੂੰ ਇਹ ਜ਼ਮੀਨਾਂ ਕੰਮ ਆਉਂਦੀਆਂ, ਸਟ੍ਰੈਟੇਜਿਕ ਲੋਕੇਸ਼ਨਾਂ ਨੇ। ਤੇ ਜੇ ਜ਼ਮੀਨਾਂ ਅੱਜ ਵਿਕਦੀਆਂ ਨੇ ਤਾਂ ਅਸੀਂ ਸਟ੍ਰੈਟਜੀ ਲੂਜ਼ ਕਰਦੇ ਹਾਂ। ਕੱਲ ਨੂੰ ਜਦੋਂ ਲੋਡ ਦੀ ਡਿਮਾਂਡ ਆਏਗੀ, ਸਾਡੇ ਕੋਲ ਲੋਡ ਸੈਂਟਰ ਦੇ ਵਿੱਚ ਗ੍ਰਿਡ ਲਾਉਣ ਨੂੰ ਜਗ੍ਹਾ ਨਹੀਂ ਹੋਊਗੀ ਤੇ ਸ਼ਹਿਰ ਤੋਂ ਬਾਹਰ ਅਸੀਂ ਗ੍ਰਿਡ ਲਾ ਕੇ ਸ਼ਹਿਰ ਦੇ ਵਿੱਚ ਸਪਲਾਈ ਕਿਵੇਂ ਦੇਵਾਂਗੇ? ਤਾਂ ਸਾਡੇ ਲਈ ਤਾਂ ਇਹ ਘਾਤਕ ਹੈ ਹੀ ਹੈ ਬੀਇੰਗ ਬਿਜਲੀ ਮੁਲਾਜ਼ਮ ਵੀ ਅਸੀਂ ਲੋਕਾਂ ਨੂੰ ਸਪਲਾਈ ਕਿਵੇਂ ਦੇਵਾਂਗੇ। ਲੋਕਾਂ ਲਈ ਵੀ ਇਹ ਜਿਹੜਾ ਬਹੁਤ ਗੰਭੀਰ ਮੁੱਦਾ ਹੈ ਵੀ ਉਹਨਾਂ ਦਾ ਜਿਹੜਾ ਅੱਗੇ ਫਿਊਚਰ ਹੈ ਉਹਦੇ 'ਚ ਕਿਵੇਂ ਜਿਹੜੀ ਨਿਰਵਿਘਨ ਸਪਲਾਈ ਮਿਲੂਗੀ ਉਹਨਾਂ ਨੂੰ। ਦੂਜੀ ਚੀਜ਼, ਜਿਹੜਾ ਸੈਂਟਰ ਗਵਰਨਮੈਂਟ ਦਾ ਇਲੈਕਟ੍ਰਿਸਿਟੀ ਅਮੈਂਡਮੈਂਟ ਬਿੱਲ 2025 ਹੈ, ਉਹ ਬੜਾ ਹੀ ਘਾਤਕ ਬਿੱਲ ਹੈ। ਉਹ 2003 ਦਾ ਇਲੈਕਟ੍ਰਿਸਿਟੀ ਬਿੱਲ ਸੀ, ਉਹਦੇ ਵਿੱਚ ਅਮੈਂਡਮੈਂਟ ਲਿਆਂਦੀ ਗਈ, ਇਹਨਾਂ ਨੇ ਕੋਸ਼ਿਸ਼ ਕਰ ਰਹੇ ਆ ਲਗਾਤਾਰ ਹੀ 2014 ਤੋਂ, ਜਦੋਂ ਐਨਡੀਏ ਦੀ ਸਰਕਾਰ ਬਣੀ ਹੈ, ਹਰ ਸਾਲ ਹੀ ਲਗਭਗ ਇਹਦਾ ਡਰਾਫਟ ਆਉਂਦਾ, ਟੇਬਲ ਹੁੰਦਾ, ਜੇਪੀਸੀ ਕੋਲ ਚੱਲ ਜਾਂਦਾ। ਉਹੀ ਡਰਾਫਟ ਜਿਹੜਾ ਬਾਰ-ਬਾਰ ਪੇਸ਼ ਹੁੰਦਾ, ਉਹਦੇ 'ਚ ਕੀ ਘਾਤਕ ਹੈ ਮੈਂ ਤੁਹਾਨੂੰ ਦੱਸਦਾ ਵੀ ਪਹਿਲੀ ਤਾਂ ਚੀਜ਼ ਜਿਹੜੀ ਹੈ ਉਹ 2003 ਦਾ ਐਕਟ ਕਹਿੰਦਾ ਵੀ ਲਾਇਸੈਂਸੀ, ਜਿਵੇਂ ਪੀਐਸਪੀਸੀਐਲ ਪੰਜਾਬ ਦੇ ਵਿੱਚ ਲਾਇਸੈਂਸੀ ਹੈ, ਉਹੀ ਸਿਰਫ ਬਿਜਲੀ ਵੇਚ ਸਕਦਾ ਹੈ। ਉਹਦੇ 'ਚ ਸੀਗਾ ਵੀ ਲਾਇਸੈਂਸੀ ਕਈ ਹੋ ਸਕਦੇ ਆ, ਪਰ ਉਹ ਸਿਰਫ ਆਪਣੇ ਆਪਣੇ ਨੈਟਵਰਕ ਤੋਂ ਬਿਜਲੀ ਵੇਚਣਗੇ। ਤਾਂ ਕਿਸੇ ਨੇ ਬਿਜਲੀ ਵੇਚਣੀ ਹੈ ਇੱਕ ਪ੍ਰਾਈਵੇਟ ਕੰਪਨੀ ਨੇ, ਉਹਨੂੰ ਆਪਣਾ ਨੈਟਵਰਕ ਬਣਾਉਣਾ ਪਊਗਾ ਤੇ ਕਿਸੇ ਨੇ ਬਣਾ ਨਹੀਂ ਸਕੇ, ਕਿਉਂਕਿ ਇੰਨਾ ਲੋਕਾਂ ਦੇ ਪੈਸੇ ਨਾਲ ਬਣਿਆ ਹੋਇਆ ਇਨਫਰਾਸਟ੍ਰਕਚਰ ਹੈ, ਨਹੀਂ ਕੰਪੀਟ ਕਰ ਸਕਦੇ। ਇਸ ਬਿੱਲ ਦੇ ਵਿੱਚ ਇਹਨਾਂ ਨੇ ਕਰਤਾ ਜਿਹੜਾ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਹੈ, ਲੋਕਾਂ ਦੇ ਪੈਸੇ ਨਾਲ ਇੰਨਾ ਬਿਜਲੀ ਦਾ ਢਾਂਚਾ ਪੂਰੇ ਦੇਸ਼ 'ਚ ਖੜਾ ਹੋਇਆ, ਉਹਨੂੰ ਸ਼ੇਅਰਡ ਨੈਟਵਰਕ ਦੇ ਤੌਰ ਤੇ ਪ੍ਰਾਈਵੇਟ ਹੱਥਾਂ 'ਚ ਦੇ ਦੇਣਗੇ ਵੀ ਨੈਟਵਰਕ ਸਾਰਾ ਮਹਿਕਮੇ ਦਾ, ਮੀਟਰ ਤੁਸੀਂ ਜਿਹੜੀ ਮਰਜ਼ੀ ਕੰਪਨੀ ਦਾ ਲਵਾਓ। ਤੇ ਸਾਡੇ ਨਾਲ ਕੀ ਹੋਣਾ ਜੋ BSNL ਨਾਲ ਹੋਇਆ, ਇੱਕ ਵਾਰ ਜੀਓ ਵਰਗਾ ਜਾਂ ਹੋਰ ਜਿਵੇਂ ਹੋਇਆ ਸੀ, ਕਿਉਂਕਿ ਕੰਪੀਟੀਸ਼ਨ ਕਾਉਂਸਲ ਆਫ ਇੰਡੀਆ ਕੁਝ ਨਹੀਂ ਦੇਖਦੀ, ਉਹਨੇ ਨਹੀਂ ਦੇਖਣਾ ਵੀ ਕੋਈ ਰੇਟ ਘੱਟ ਤੇ ਦੇ ਰਿਹਾ ਹੈ। ਤੇ ਉਸ ਤੋਂ ਬਾਅਦ ਜਦੋਂ ਯੂਨਿਟ ਰੇਟ ਇੱਕ ਵਾਰੀ ਉਹਨਾਂ ਨੇ ਫ੍ਰੀ ਦੇ ਤੇ, 2 ਮਹੀਨੇ ਦੇ ਤੇ, 4 ਮਹੀਨੇ ਦੇ ਤੇ, ਸਰਕਾਰੀ ਮਹਿਕਮੇ ਘਾਟੇ 'ਚ ਆ ਜਾਣੇ ਆ। ਉਸ ਤੋਂ ਬਾਅਦ ਕੌੜੀਆਂ ਦੇ ਭਾਅ ਇਹੀ ਕਾਰਪੋਰੇਟ ਘਰਾਣਿਆਂ ਨੂੰ ਉਹਨਾਂ ਨੇ ਵੇਚ ਦੇਣੇ ਆ। ਤੇ ਇਹ ਸਾਨੂੰ ਖਦਸ਼ਾ ਵੀ ਜੋ BSNL ਨਾਲ ਹੋਇਆ, ਉਹੀ ਕਾਰਪੋਰੇਟ ਹੱਥਾਂ 'ਚ ਦੇਣ ਵਾਸਤੇ ਸਾਡੇ ਨਾਲ ਵੀ ਕੀਤਾ ਜਾ ਰਿਹਾ। ਤੇ ਜਿੱਥੇ ਜਿੱਥੇ ਵੀ ਦੇਸ਼ 'ਚ ਪ੍ਰਾਈਵੇਟਾਈਜੇਸ਼ਨ ਹੋਈ ਹੈ, ਚਾਹੇ ਦਿੱਲੀ ਦੀ ਗੱਲ ਕਰੀਏ, ਕਲਕੱਤੇ ਦੀ ਗੱਲ ਕਰੀਏ, ਨੋਇਡਾ ਦੀ ਗੱਲ ਕਰੀਏ, ਮੁੰਬਈ ਦੀ ਗੱਲ ਕਰੀਏ, ਓਡੀਸ਼ਾ ਦੀ ਗੱਲ ਕਰੀਏ, ਉੱਥੇ ਜਿੱਥੇ ਪਬਲਿਕ ਯੂਟਿਲਿਟੀ ਸੈਕਟਰ ਵਾਲੇ ਹੈਗੇ ਆ, ਉਹਨਾਂ ਨਾਲੋਂ ਡਬਲ ਦੇ ਨੀਅਰ ਰੇਟ ਨੇ ਟੈਰਿਫ ਦੇ ਇਲੈਕਟ੍ਰਿਸਿਟੀ ਦੇ, ਤਾਂ ਆਮ ਜਨਤਾ ਕਿੱਥੇ ਜਾਏਗੀ? ਇਸ ਤੋਂ ਬਾਅਦ ਕ੍ਰਾਸ ਸਬਸਿਡੀ ਦੀ ਗੱਲ ਹੈ। ਕ੍ਰਾਸ ਸਬਸਿਡੀ 'ਚ ਕੀ ਹੁੰਦਾ ਜੀ? ਗਰੀਬ ਤਬਕਾ ਆਪਣਾ ਕੰਜ਼ਿਊਮਰ ਹੈ ਡੇਲੀ ਆਪਣਾ ਡੋਮੈਸਟਿਕ ਦਾ, ਘਰੇਲੂ, ਉਹਨੂੰ ਘੱਟ ਰੇਟ ਲਾਉਂਦੇ ਆ, ਕਮਰਸ਼ੀਅਲ ਦਾ ਵੱਧ ਰੇਟ ਹੈ, ਇੰਡਸਟਰੀ ਦਾ ਘੱਟ ਰੇਟ ਹੈ, ਤਾਂ ਇਦਾਂ ਜਿਹੜਾ ਹੈਗਾ ਬੈਲੈਂਸ ਆਊਟ ਕੀਤਾ ਹੁੰਦਾ, ਕਿਉਂਕਿ ਬਿਜਲੀ ਇੱਕ ਰੇਟ ਤੇ ਆ ਰਹੀ ਹੈ, ਪਰ ਬੈਲੈਂਸ ਆਊਟ ਕਰਕੇ ਟੈਰਿਫ ਡਿਸਾਈਡ ਹੁੰਦੇ ਆ ਤਾਂ ਕਿ ਹਰੇਕ ਬੰਦਾ ਅਫੋਰਡ ਕਰ ਸਕੇ ਘਰ 'ਚ ਕਨੈਕਸ਼ਨ। ਪਰ ਕ੍ਰਾਸ ਸਬਸਿਡੀ ਜਦੋਂ ਖਤਮ ਹੋ ਗਈ, ਉਹਦੇ 'ਚ ਇਹ ਹੈ ਵੀ ਫਲੈਟ ਰੇਟ ਲਾ ਦਿਓ, ਤਾਂ ਘਰੇਲੂ ਯੂਨਿਟ ਦੇ ਪ੍ਰਾਈਸ ਕਿੱਥੇ ਜਾਣਗੇ, ਐਗਰੀਕਲਚਰ ਦੇ ਪ੍ਰਾਈਸ ਕਿੱਥੇ ਜਾਣਗੇ? ਕਿਸਾਨ ਜਿਹੜੇ ਅੱਜ ਫ੍ਰੀ ਲੈ ਕੇ ਵੀ ਸੁਸਾਈਡਾਂ ਕਰਦੇ ਨੇ, ਉਹਨਾਂ ਨੂੰ ਬਚਤ ਨਹੀਂ ਹੁੰਦੀ, ਉਹਨਾਂ ਦਾ ਹਾਲ ਮਾੜਾ ਹੈ, ਤੇ ਕੱਲ ਨੂੰ ਜਦੋਂ ਬਿੱਲ ਲੱਗਣਗੇ ਉਦੋਂ ਕਿੱਥੇ ਜਾਣਗੇ? ਤਾਂ ਇਹ ਕਿਤੇ ਨਾ ਕਿਤੇ ਜੋ ਯੂਕੇ ਦੇ ਵਿੱਚ ਮਾਰਗਰੇਟ ਥੈਚਰ ਦੀ ਗਵਰਨਮੈਂਟ ਨੇ ਕੀਤਾ ਸੀ 1995 ਦੇ ਵਿੱਚ, ਉਸ ਤੋਂ 30 ਸਾਲ ਹੋ ਗਏ ਉਹਨੂੰ। ਅੱਜ ਯੂਕੇ ਦੇ ਵਿੱਚ 43% ਇੱਕ ਸਾਲ ਦੇ ਵਿੱਚ ਇਲੈਕਟ੍ਰਿਸਿਟੀ ਪ੍ਰਾਈਸ ਇਨਫਲੇਸ਼ਨ ਹੋਈ ਹੈ। ਕਿਉਂ? ਸਿਰਫ ਪ੍ਰਾਈਵੇਟਾਈਜੇਸ਼ਨ ਕਰਕੇ। ਉਸ ਮਾਡਲ ਤੋਂ ਸਿੱਖਣ ਤੋਂ ਬਜਾਏ ਸਰਕਾਰ ਜਿਹੜੀ ਹੈ ਕਿ ਸਿਰਫ ਤੇ ਸਿਰਫ ਕਾਰਪੋਰੇਟ ਪੱਖੀ ਆਪਣਾ ਰਵੱਈਆ ਅਪਣਾ ਕੇ ਇਹਨੂੰ ਜਿਹੜਾ ਹੈਗਾ ਲਾਗੂ ਕਰਨ ਦੀ ਕੋਸ਼ਿਸ਼ ਜਾਰੀ ਹੈ।
ਤੇ ਹੁਣ ਕਿੰਨੇ ਵਜੇ ਤੋਂ ਧਰਨੇ ਤੇ ਬੈਠੇ ਹੋਏ ਆ ਤੇ ਕੋਈ ਸਰਕਾਰ ਦੇ ਨੁਮਾਇੰਦਾ ਇੱਥੇ ਪਹੁੰਚੇ?
ਸਰਕਾਰ ਦੇ ਨੁਮਾਇੰਦਾ ਨਹੀਂ ਅਜੇ ਤੱਕ ਕੋਈ ਪਹੁੰਚਿਆ, ਪਹੁੰਚ ਕਰਦੇ ਪਏ, ਪਰ ਅਸੀਂ ਜੁਆਇੰਟ ਫੋਰਮ ਏਕਤਾ ਮੰਚ ਸਾਂਝਾ ਧੜਾ ਜੋ ਫੈਸਲਾ ਕਰੇਗਾ ਉਹਦੇ ਮੁਤਾਬਕ ਅਸੀਂ ਚੱਲਦੇ ਹਾਂ। ਔਰ ਅਸੀਂ ਤੁਹਾਡੇ ਮਾਧਿਅਮ ਨਾਲ ਅਪੀਲ ਕਰਨੀ ਚਾਹੁੰਦੇ ਹਾਂ। ਪਹਿਲਾਂ ਵੀ ਤੁਹਾਨੂੰ ਹਰਮਨ ਬਲਪੁਰੀਆ ਸਾਹਿਬ ਨੇ ਵਿਸਤਾਰ ਨਾਲ ਦੱਸ ਦਿੱਤਾ ਗਿਆ ਵਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੇ ਮੰਨ ਲਓ ਸ਼ਹਿਰ ਦੇ ਇਹ ਜ਼ਮੀਨਾਂ ਦਾਣ ਵਾਲੀਆਂ ਜ਼ਮੀਨਾਂ ਵਿਕ ਜਾਂਦੀਆਂ, ਇਹ ਇਕੱਲਾ ਕਿਸਾਨ ਮੁਲਾਜ਼ਮ ਤੇ ਫਰਕ ਨਹੀਂ ਪੈਣਾ, ਦੁਕਾਨਦਾਰਾਂ ਦੇ ਛੋਟਿਆਂ ਦੇ, ਜਿੱਦਾਂ ਅੱਗੇ ਹੀ ਤੁਹਾਨੂੰ ਪਤਾ ਵੱਡੇ ਮੌਲਾਂ ਨੇ ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ। ਛੋਟਾ ਜਿਹੜਾ ਮੀਡੀਅਮ ਵਰਗ ਆ ਉਹ ਬਹੁਤ ਤਹਿਸ ਨਹਿਸ ਹੋ ਜਾਏਗਾ, ਕਿਉਂਕਿ ਤੁਸੀਂ ਵੇਖਿਆ ਆ ਮੋਬਾਈਲ ਦੇ ਨੈਟਵਰਕ ਵੇਖ ਲਓ, ਫ੍ਰੀ ਦਿੰਦੇ ਸੀਗੇ, ਕਿੱਥੇ ਕਿੱਥੇ ਲੈ ਗਏ ਆ। BSNL ਦਾ ਜਿੱਦਾਂ ਤੁਹਾਨੂੰ ਦੱਸਿਆ ਵੀ ਉਹ ਘਾਟੇ 'ਚ ਲਿਆਣ ਕੇ ਸਰਕਾਰਾਂ ਨੇ, ਹੁਣ ਵੀ ਸਾਡੇ ਘੱਟ ਮੁਲਾਜ਼ਮ ਭਰਤੀ ਕਰਕੇ ਲੋਕਾਂ ਦੇ ਵਿੱਚ ਮੁਲਾਜ਼ਮਾਂ ਦੇ ਜਿਹੜਾ ਬਿਜਲੀ ਮੁਲਾਜ਼ਮਾਂ ਦਾ ਪਬਲਿਕ ਨਾਲ ਟਕਰਾਅ ਕਰਕੇ ਬਦਨਾਮ ਕਰਕੇ ਅੱਜ ਜ਼ਮੀਨਾਂ ਵਾਲੇ ਬੰਨੇ ਹੋਏ ਆ। ਜਦੋਂ ਕਿ ਸਰਕਾਰੀ ਮੁਲਾਜ਼ਮ ਨੂੰ ਡਰ ਹੁੰਦਾ ਵਾ, ਪ੍ਰਾਈਵੇਟ ਮੁਲਾਜ਼ਮ ਤੁਹਾਨੂੰ ਪਤਾ ਕੀ ਕੁਝ ਕਰਦੇ ਆ, ਕੰਪਨੀਆਂ ਕੀ ਕੁਝ ਕਰਦੀਆਂ ਆ। ਤੁਹਾਡੇ ਸਾਹਮਣੇ ਉਦਾਹਰਨ ਚੰਡੀਗੜ੍ਹ ਦੀ, ਪਹਿਲਾਂ ਉਹ ਕੰਪਨੀ ਨੇ ਕਿਹਾ ਕੱਲ ਪਰਸੋਂ 80 ਪੈਸੇ ਵਧਾਤੇ, ਅਗਲੇ ਮਹੀਨੇ ਫੇਰ ਵਧਾ ਰਹੇ ਆ, ਉਹ 12-13 ਰੁਪਏ ਯੂਨਿਟ ਤੇ ਲੈ ਜਾਣਾ।
ਤਗੜਾ ਬੰਦਾ ਤੇ ਦੇ ਲੂਗਾ, ਮਾੜਾ ਮੱਧ ਵਰਗ ਕਿੱਥੇ ਜਾਊਗਾ? ਉਹ ਹਾਲ ਸਾਡਾ ਪੰਜਾਬ ਦੇ ਵਿੱਚ ਹੋਣਾ ਆ। ਕੱਲ੍ਹ ਦੀ ਗੱਲ ਵਾ, ਪੰਜਾਬ ਯੂਨੀਵਰਸਿਟੀ ਵੇਖੋ ਤੁਸੀਂ, ਉਹ ਸੈਂਟਰ ਨੇ ਆਪਣੇ ਥੱਲੇ ਲੈ ਲਈ। ਇੱਕ ਇੱਕ ਅਦਾਰਾ ਕਰਕੇ ਬੀਐਮ ਵਿੱਚ ਜਿਹੜਾ ਸਾਡਾ ਮੈਂਬਰਸ਼ਿਪ ਖਤਮ ਕਰਤੀ। ਸਰਕਾਰ ਕੁਝ ਨਹੀਂ ਕਰ ਰਹੀ। ਹਾਈ ਕੋਰਟ ਚਲੇ ਗਈ, ਉੱਧਰ ਚਲੇ ਗਈ, ਕੇਸ ਡਿਫੈਂਡ ਕਰਾਂਗੇ, ਆਹ ਕਰਾਂਗੇ, ਇਸ ਤੋਂ ਇਲਾਵਾ ਕੁਝ ਨਹੀਂ ਕਰਦੀ। ਇਹ ਸੜਕਾਂ 'ਤੇ ਉਤਰਨਾ ਪੈਣਾ, ਆਪਣੀਆਂ ਜਿਹੜੀਆਂ ਜ਼ਮੀਨਾਂ ਔਰ ਆਪਣੇ ਸਰਕਾਰੀ ਅਦਾਰੇ ਪ੍ਰਾਈਵੇਟ ਹੱਥਾਂ 'ਚ ਰੋਕਣ ਲਈ ਸੜਕਾਂ 'ਤੇ ਉਤਰਨਾ ਪੈਣਾ। ਅਸੀਂ ਬਿਜਲੀ ਮੁਲਾਜ਼ਮ, ਕਿਸਾਨ ਔਰ ਅਪੀਲ ਕਰਦੇ ਹਾਂ, ਜਿਹੜੇ ਸ਼ਹਿਰ ਵਾਸੀ ਆ, ਛੋਟੇ ਮੋਟੇ ਦੁਕਾਨਦਾਰ ਜਿਹੜੇ ਮੁੱਲ ਵਾਲਿਆਂ ਤੇ ਆਉਣਾ ਨਹੀਂਗਾ, ਉਹਨਾਂ ਨੂੰ ਅਪੀਲ ਕਰਦੇ ਹਾਂ ਸਾਡਾ ਸਹਿਯੋਗ ਦੇ ਕੇ ਇਹ ਜਿਹੜੀਆਂ ਜ਼ਮੀਨਾਂ ਵਿਕ ਰਹੀਆਂ, ਇਹਨਾਂ ਨੂੰ ਬਚਾਇਆ ਜਾਵੇ।
ਤੇ ਅੱਗੇ ਕੀ ਕੁਝ ਪਲਾਨ, ਰੂਟ ਪਲਾਨ ਬਣਾਇਆ ਗਿਆ ਹੈ? ਕਿਵੇਂ ਸੰਘਰਸ਼ ਨੂੰ ਜਿਹੜਾ ਹੈ ਖਤਮ ਕੀਤਾ ਜਾਵੇਗਾ ਜਾਂ ਅੱਗੇ ਕੀ ਕੁਝ ਰੂਟ ਪਲਾਨ ਤਿਆਰ ਕੀਤੇ ਗਈ ਹੈ ਆਪਣੇ ਜਥੇਬੰਦੀਆਂ ਦੇ ਵੱਲੋਂ?
ਇਹ ਜਿਹੜੀ ਰੂਪ ਰੇਖਾ ਵਾ, ਅਸੀਂ ਸਾਂਝੇ ਧੜੇ ਨੇ ਮੀਟਿੰਗ ਕਰਕੇ ਰੂਪ ਰੇਖਾ ਤੈਅ ਕਰ ਲਈ ਆ, ਪਰ ਉਹ ਰੂਪ ਰੇਖਾ ਅਸੀਂ ਹੁਣ ਖੁਦ ਨਹੀਂ ਤੈਅ ਕਰ ਸਕਦੇ, ਤੁਹਾਨੂੰ ਦੱਸ ਸਕਦੇ। 10-15 ਮਿੰਟਾਂ ਤੱਕ ਅਸੀਂ ਸਟੇਜ ਤੋਂ ਐਲਾਨ ਕਰਨਾ ਸਾਰੀ ਰੂਪ ਰੇਖਾ ਦਾ, ਉਹ ਤੁਹਾਨੂੰ ਸਾਰਾ ਹੀ ਪਤਾ ਲੱਗ ਜਾਣਾ। ਹਾਂਜੀ।
ਸੋ ਦੇਖ ਸਕਦੇ ਹੋ ਇਹ ਤਸਵੀਰਾਂ ਨੇ ਫਿਰੋਜ਼ਪੁਰ ਰੋਡ ਦੀਆਂ, ਜਿੱਥੇ ਵੱਖ-ਵੱਖ ਜਥੇਬੰਦੀਆਂ ਜ਼ਰੂਰ ਬੈਠੀਆਂ ਹੋਈਆਂ ਨੇ। ਨਾਲ ਹੀ ਜਿਹੜਾ ਹੈ ਕਿਸਾਨ ਜਥੇਬੰਦੀਆਂ ਵੱਲੋਂ ਵੀ ਜਿਹੜਾ ਹੈ ਇਹਨਾਂ ਨੂੰ ਮਿਲ ਰਿਹਾ ਹੈ, ਭਰਾਵਾਂ ਹੁੰਗਾਰਾ ਮਿਲ ਰਿਹਾ ਹੈ। ਤੇ ਨਾਲ ਹੀ ਪਿੱਛੇ ਇੱਕ ਤਸਵੀਰ ਤੇ 5 ਮਿੰਟ ਬਾਅਦ ਜਿਹੜਾ ਇਹਨਾਂ ਨੇ ਐਲਾਨ ਕਰਨਾ ਹੈ ਸਵੇਰੇ, ਕਿਉਂਕਿ ਜਿਹੜੀ ਇਹ ਕਾਲ ਦਿੱਤੀ ਗਈ ਸੀ ਕੈਬਨਿਟ ਮੰਤਰੀ ਤੇ ਬਿਜਲੀ ਮੰਤਰੀ ਜਿਹੜੇ ਨੇ ਉਹਨਾਂ ਦੇ ਘਰ ਦੇ ਘਿਰਾਵ ਦੀ, ਜਿੱਥੇ ਭਾਰੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਹੈ।
ਪਾਸੇ ਮੇਰੇ ਵੀਰ ਬੈਠੇ ਆ ਨਾ, ਉਹ ਵੀ ਸਾਰੇ ਇੱਥੇ ਅੱਗੇ
ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਜਿੱਥੇ
ਇਹੋ ਖਬਰ, ਇਹੋ ਫੋਟੋ ਲੱਗਣੀਆਂ ਤੁਹਾਡੀਆਂ।
ਭਾਰੀ ਸੁਰੱਖਿਆ ਬਲ ਵੀ ਜਿਹੜਾ ਹੈ ਤਾਇਨਾਤ ਕੀਤਾ ਗਿਆ ਹੈ। ਉਹ ਵੀ ਤਸਵੀਰਾਂ ਤੁਹਾਡੇ ਨਾਲ ਰੂਬਰੂ ਕਰਾ ਰਹੇ ਹਾਂ।
ਬਾਰ-ਬਾਰ ਤੁਹਾਡੀਆਂ ਬੜੀਆਂ ਮਿੰਨਤਾਂ ਕੀਤੀਆਂ ਜੀ।
ਸੋ ਦੇਖਣਾ ਹੈ।
ਜਿਹੜਾ ਇਹ ਮੰਗ ਪੱਤਰ ਦਿੱਤਾ ਗਿਆ, ਇਹਨੂੰ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਵੱਲੋਂ ਉਰੇ ਪ੍ਰਾਪਤ ਕੀਤਾ ਗਿਆ ਤੇ ਇਹਨੂੰ ਜਿਹੜਾ ਅੱਗੇ ਜੋ ਵੀ ਇਸ ਤੇ ਕਾਰਵਾਈ ਹੋਣੀ ਹੈ, ਅਸੀਂ ਸਰਕਾਰ ਨੂੰ ਅੱਗੇ ਫਾਰਵਰਡ ਕਰਦੇ ਹਾਂ ਤਾਂ ਕਿ ਇਸ ਤੇ ਜੋ ਵੀ ਸਰਕਾਰ ਦੇ ਹੁਕਮ ਹੋਣਗੇ, ਕਾਰਵਾਈ ਹੋਏਗੀ, ਉਹ ਇਸ ਤੇ ਕੀਤੀ ਜਾ ਸਕੇ।
ਤੇ ਹੁਣ ਧਰਨਾ ਚੁਕਾ ਦਿੱਤਾ ਗਿਆ ਤੁਹਾਡੇ ਵੱਲੋਂ?
ਧਰਨਾ ਅੱਜ ਇਹਨਾਂ ਵੱਲੋਂ ਪ੍ਰੋਟੈਸਟ ਜਿਹੜਾ ਕੀਤਾ ਗਿਆ, ਉਹ ਹੁਣ ਉਹਨਾਂ ਨੇ ਮੰਗ ਪੱਤਰ ਦੇ ਦਿੱਤਾ ਹੈ ਤੇ ਇਸ ਤੋਂ ਬਾਅਦ ਇਹਨਾਂ ਨੇ ਆਪਣਾ ਜੋ ਇਸ ਤੋਂ ਡਿਸਪਰਸ ਕਰ
ਸਰ, ਇਹ ਕੀ ਮੁੱਖ ਮੰਗਾਂ ਕਹੀਆਂ ਗਈਆਂ ਇਹਨਾਂ ਵੱਲੋਂ?
ਹਾਂਜੀ।
ਕੀ ਮੁੱਖ ਮੰਗਾਂ ਕੀ ਰੱਖੀਆਂ ਗਈਆਂ?
ਇਹਨਾਂ ਦੀ ਮੁੱਖ ਮੰਗਾਂ ਇਹ ਹੈ ਕਿ ਜਿਹੜਾ ਗਵਰਨਮੈਂਟ ਦੀ ਲੈਂਡ ਹੈ ਪੀਐਸਪੀਸੀਐਲ ਦੀ, ਉਹਨੂੰ ਅੱਗੇ ਨਾ ਵੇਚਿਆ ਜਾਵੇ। ਗਵਰਨਮੈਂਟ ਦੀ ਕੋਈ ਪਾਲਿਸੀ ਜਿਹੜੀ ਹੈ ਉਹਨੂੰ ਚੇਂਜ ਕਰਕੇ ਉਹਨਾਂ ਨੂੰ ਅੱਗੇ ਬਹਾਲ ਕੀਤਾ।
ਸਰ, ਕਿੰਨੀਆਂ ਟੋਟਲ ਸਾਈਟਸ ਹੈਗੀਆਂ ਨੇ?
ਉਹ ਅਲੱਗ-ਅਲੱਗ ਸਾਈਟਸ ਹੈ, ਇਹਨਾਂ ਨੇ ਆਪਣੇ ਮੰਗ ਪੱਤਰ 'ਚ ਲਿਖਿਆ, ਉਹ ਡਿਟੇਲ ਤੁਹਾਨੂੰ ਬਾਅਦ 'ਚ ਮਿਲ ਜਾਏਗੀ।
ਹੁਣ ਤੁਸੀਂ ਇਹ ਅੱਗੇ ਮੰਗ ਪੱਤਰ ਕਿੱਥੇ ਤੱਕ ਪਹੁੰਚਾਓਗੇ?
ਅੱਗੇ ਆਪਾਂ ਡੀਸੀ ਸਾਹਿਬ ਦੇ ਥਰੂ ਅੱਗੇ ਮੰਤਰੀ ਸਾਹਿਬ ਤੱਕ ਪਹੁੰਚਾ ਦਾਂਗੇ।
ਠੀਕ ਹੈ।
ਚਲੋ ਜੀ।
ਸੋ ਇਹ ਸੀਗੇ ਜਥੇਬੰਦੀ ਦੇ ਲੋਕ ਜਿਹੜੇ ਪ੍ਰਦਰਸ਼ਨ ਕਰ ਰਹੇ ਨੇ ਤੇ ਤਸਵੀਰਾਂ ਦੇਖ ਸਕਦੇ ਹੋ, ਵੱਡੇ ਪੱਧਰ ਤੇ ਜਿਹੜਾ ਹੈ ਧਰਨਾ ਮੁਜ਼ਾਹਰਾ ਕੀਤਾ ਜਾ ਰਿਹਾ। ਤਾਂ ਉੱਥੇ ਇੱਕ ਤਸਵੀਰ ਹੋਰ ਦਿਖਾਣੀ ਬੜੀ ਲਾਜ਼ਮੀ ਹੈ। ਇਹ Sanjeev Arora ਜੀ ਦੇ ਜਿਹੜੇ ਘਰ ਦੇ ਬਾਹਰ ਦੀਆਂ ਤਸਵੀਰਾਂ ਨੇ। ਬਿਜਲੀ ਮੰਤਰੀ ਨੇ ਪੰਜਾਬ, ਜਿਨ੍ਹਾਂ ਦੇ ਘਰ ਦਾ ਘੇਰਾਵ ਕਰਨ ਦੀ ਜਿਹੜੀ ਹੈ ਕਾਲ ਦਿੱਤੀ ਗਈ ਸੀ, ਜਿਸ ਤੋਂ ਬਾਅਦ ਭਾਰੀ ਜਿਹੜਾ ਹੈ ਸੁਰੱਖਿਆ ਬਲ ਉਹਨਾਂ ਦੇ ਘਰ ਦੇ ਬਾਹਰ ਤਾਇਨਾਤ ਕੀਤਾ ਗਿਆ ਹੈ। ਤੇ ਨਾਲ ਹੀ ਦੇਖ ਸਕਦੇ ਹੋ ਜਿਹੜਾ ਵਾਟਰ ਕੈਨਨ, ਕਿਉਂਕਿ ਮੌਕੇ ਦੀ ਨਜ਼ਾਕਤ ਨੂੰ ਦੇਖਦੇ ਹੋਏ ਵਾਟਰ ਕੈਨਨ ਵੀ ਜਿਹੜੇ ਹੈ ਜ਼ਰੂਰ ਇੱਥੇ ਡਿਪਲੋਏ ਕੀਤੇ ਗਏ ਨੇ ਤੇ ਭਾਰੀ ਗਿਣਤੀ ਦੇ ਵਿੱਚ ਜਿਹੜੇ ਪੁਲਿਸ ਮੁਲਾਜ਼ਮ ਵੀ ਇੱਥੇ ਮੌਜੂਦ ਨੇ, ਕਿਉਂਕਿ ਕਾਲ ਦਿੱਤੀ ਗਈ ਸੀ ਕਿ ਉਹਨਾਂ ਦੇ ਘਰ ਦਾ ਘੇਰਾਵ ਕਰਨਾ ਹੈ। ਤੇ ਜਿੱਦਾਂ ਕਿ ਜਥੇਬੰਦੀ ਦੇ ਵੱਲੋਂ ਵੀ ਜਿਹੜਾ ਹੈ ਜ਼ਰੂਰ ਐਲਾਨ ਕੀਤਾ ਗਿਆ ਸੀ ਕਿ ਘਰ ਦਾ ਘੇਰਾਵ ਕਰਾਂਗੇ, ਉਸ ਨੂੰ ਦੇਖਦੇ ਹੋਏ ਭਾਰੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮ ਇੱਥੇ ਪਹੁੰਚੇ ਹੋਏ ਨੇ ਤੇ 2 ਵਜੇ ਦੇ ਕਰੀਬ ਜਿਹੜਾ ਹੈ ਧਰਨਾ ਇੱਥੇ ਪਹੁੰਚਣਾ ਹੈ। ਪਰ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਹੈ ਧਰਨਾ ਹੈ ਕਿੰਨਾ ਕੁ ਵੱਡਾ ਜਿਹੜਾ ਹੈ ਰੂਪ ਲੈਂਦੀ ਹੈ ਤੇ ਕੀ ਕੁਝ ਇਸ ਦਾ ਸਿੱਟਾ ਨਿਕਲਦਾ ਹੈ। ਜੁੜੇ ਰਹੋ Ludhiana Live ਦੇ ਨਾਲ। ਲੁਧਿਆਣਾ ਤੋਂ ਕੈਮਰਾ ਪਰਸਨ ਹਨੀ ਦੇ ਨਾਲ ਮੈਂ ਅਮਿਤ।